Rajpura Sirhind railway flyover ਤੇ ਰੇਲਵੇ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈ, ਜਿਸ ਕਰਕੇ ਰਾਜਪੁਰਾ ਤੋਂ ਪਟਿਆਲਾ, ਸਰਹੰਦ ਤੋਂ ਜੀਰਕਪੁਰ ਜਾਣ ਵਾਲਾ ਰਸਤਾ ਸਰਵਿਸ ਰੋਡ ਰੇਲਵੇ ਵਿਭਾਗ ਵੱਲੋਂ ਬੰਦ ਕੀਤਾ ਗਿਆ ਹੈ, ਜਿਸ ਕਰਕੇ ਲੋਕਾਂ ਨੂੰ ਕਾਫੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਕਿਉਂਕਿ ਲੋਕਾਂ ਨੂੰ ਤਿੰਨ ਕਿਲੋਮੀਟਰ ਲੰਬਾ ਸਫ਼ਰ ਤੈਅ ਕਰਕੇ ਪਟਿਆਲੇ ਜਾਣਾ ਪੈਂਦਾ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
ਤੁਹਾਡਾ?
ਜਗਦੀਸ਼।
ਸਰ ਜੀ, ਇਹ ਜਿਹੜੇ ਪੁਲ ਦੀ ਉਸਾਰੀ ਦਾ ਕੰਮ ਚੱਲ ਰਿਹਾ ਹੈਗਾ, ਇਹ ਕਿੰਨੀ ਕੁ ਦੇਰ 'ਚ ਕੰਪਲੀਟ ਹੋ ਜਾਊਗਾ?
ਨਾ ਜੀ, ਬਸ ਸਾਢੇ ਡੇਢ ਸਾਲ ਜੀ।
ਤਾਂ ਸਰ ਜੀ, ਤੁਹਾਡੀ ਕੀ ਡਿਊਟੀ ਹੈ ਹੁਣ ਇੱਥੇ?
ਲੋਕਾਂ ਨੂੰ ਰਾਹ ਦੱਸਣਾ ਜੀ।
ਤਾਂ ਸਵੇਰ ਤੋਂ ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਇਹ ਖੜਦੇ?
ਨੌ ਤੋਂ ਸੱਤ ਜੀ, ਸਾਢੇ ਅੱਠ ਤੋਂ ਸੱਤ।
ਅੱਛਾ, ਦੋਵੇਂ ਸਾਈਡਾਂ ਤੋਂ ਰਸਤਾ ਦੱਸਣ ਵਾਸਤੇ ਖੜ੍ਹੇ ਆ ਤੁਸੀਂ?
ਹਾਂਜੀ।
ਕੰਪਨੀ ਵੱਲੋਂ ਖੜਾਏ ਹੋਏ ਆ ਨਾ?
ਹਾਂਜੀ।
ਹਾਂ, ਵੀ ਤਾਂ ਕਿ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਹਾਂਜੀ ਹਾਂਜੀ।
ਅਤੇ ਜਿਹੜੇ ਅੰਬਾ ਅੰਬਾਲੇ ਨੂੰ ਜਾਣੇ ਵਾਲੇ ਆ, ਕਿੰਨੇ ਕਿਲੋਮੀਟਰ ਦਾ ਸਫ਼ਰ ਉਹਨਾਂ ਨੂੰ ਤੈਅ ਕਰਨਾ ਪੈਂਦਾ ਲੰਬਾ?
ਦੋ ਚਾਰ ਚਾਰ ਪੰਜ ਕਿਲੋਮੀਟਰ ਹੈ ਜੀ।
ਅਤੇ ਜਿਹੜੇ ਪਟਿਆਲੇ ਤੋਂ ਆ ਰਹੇ ਆ, ਫਿਰ ਅੰਬਾਲੇ ਨੂੰ ਇਹ ਉੱਪਰ ਨੂੰ ਹੋ ਕੇ ਜਾਂਦੇ ਪੁਲ ਤੋਂ?
ਹਾਂਜੀ ਹਾਂਜੀ, ਉੱਪਰ ਨੂੰ ਹੋ ਕੇ ਜਾਣਾ ਪੈਂਦਾ ਜੀ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਉਹਦਾ ਇਹ ਆ, ਜਲਦੀ ਜਲਦੀ ਕੰਮ ਨਿਬੜੇ ਜੀ।
ਆਮ ਲੋਕਾਂ ਨੂੰ ਕੀ ਕਹਿਣਾ ਚਾਹੁੰਦੇ ਆ ਵੀ ਰਸਤਾ ਦੇਖ ਕੇ ਉੱਪਰ ਦੀ ਜਾਓ?
ਹਾਂਜੀ ਹਾਂਜੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।